20 December 6 ਪੋਹ ਤੇ ਠੰਡ ਨੂੰ ਦੇਖਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਯਾਦ ਆਉਂਦੀ ਹੈ ਨਾ, ਤੇ ਉਹਨਾਂ ਦੀ ਸ਼ਹਾਦਤ ਨੂੰ ਹੀ ਸਮਰਪਿਤ ਹੁੰਦੇ ਨੇ ਇਹ ਦਿਨ, ਤੇ ਉਹਨਾਂ ਨੂੰ ਯਾਦ ਕਰਕੇ ਹੀ ਆਪਾਂ ਆਪਣੇ ਘਰ ਦੇ ਕੰਮ ਸ਼ੁਰੂ ਕਰਦੇ ਹਾਂ। ਸ਼ਾਮ ਦਾ ਟਾਈਮ ਹੈ ਤੇ ਪੱਠੇ ਪੁੱਠੇ ਆਪਾਂ ਜਿਹੜੇ ਉਹ ਚੁੱਕ ਲਿਆਂਦੇ ਆ, ਤੇ ਹੁਣ ਬਸ ਇਹਨਾਂ ਨੂੰ ਕੁਤਰ ਕੇ, ਤੇ ਕਿਉਂਕਿ ਸਵੇਰ ਵਾਸਤੇ ਕੁਤਰਨ ਵਾਸਤੇ ਆਪਾਂ ਨੂੰ ਜ਼ਰੂਰੀ ਚਾਹੀਦੇ ਹੁੰਦੇ ਨੇ। ਤੇ ਜਦੋਂ ਮੈਂ ਪੱਠੇ ਕੁਤਰ ਰਿਹਾ ਨਾ, ਤੇ ਮੇਰੇ ਦਿਮਾਗ 'ਚ ਕਈ ਚੀਜ਼ਾਂ ਆਉਂਦੀਆਂ ਨੇ ਕਿ ਕਿੰਨੀ ਠੰਡ ਆ, ਤੇ ਜਦੋਂ ਪੱਠੇ ਕੁਤਰਦੇ ਹਾਂ ਆਪਾਂ, ਮਤਲਬ ਆਪਣੇ ਆਪ ਨੂੰ ਪੂਰੀ ਤਰ੍ਹਾਂ ਕਵਰ ਕਰਕੇ ਤੇ ਫਿਰ ਮੈਂ ਕੁਤਰ ਰਿਹਾ ਵਾਂ, ਤੇ ਫਿਰ ਵੀ ਆਪਾਂ ਨੂੰ ਠੰਡ ਲੱਗਦੀ ਆ ਨਾ। ਤੇ ਧੰਨ ਸੀ ਉਹ ਚਾਰ ਸਾਹਿਬਜ਼ਾਦੇ, ਜਿਵੇਂ ਸਰਸਾ ਨਦੀ 'ਤੇ ਉਹਨਾਂ ਦਾ ਵਿਛੋੜਾ ਪਿਆ ਪਰਿਵਾਰ ਦਾ, ਤੇ ਕਿੰਨੇ ਕਸ਼ਟ ਝੱਲੇ ਹੋਣਗੇ ਉਸ ਟਾਈਮ 'ਤੇ। ਕਿੰਨਾ ਵੱਡਾ ਜਿਗਰਾ ਏ ਨਾ, ਤੇ ਕਿੰਨੀ ਵੱਡੀ ਆਪਾਂ ਨੂੰ ਆਪਣੀ ਕੌਮੀ ਸਪਿਰਿਟ ਆਪਾਂ ਨੂੰ ਮਿਲਦੀ ਹੈ ਉਹਨਾਂ ਦੇ ਜਜ਼ਬੇ ਤੋਂ। ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਵੀ ਜਿਹੜੀ ਧੁੰਦ ਆ ਉਹ ਡਿੱਗ ਪਈ ਆ ਪਹਿਲਾਂ ਹੀ। ਅੱਜ ਸਾਰਾ ਦਿਨ ਹੀ ਤਕਰੀਬਨ ਧੁੰਦ ਰਹੀ ਤੇ ਹੁਣ ਵੀ ਜਿਹੜੀਆਂ ਗੱਡੀਆਂ ਬੜੀਆਂ ਸਲੋਅ ਜਾਣ ਡੀਆਂ ਨੇ, ਰਸਤੇ ਤਕਰੀਬਨ ਸੁੰਨ ਹੋਏ ਪਏ ਨੇ ਤੇ ਲੋਕ ਆਪਣੇ ਘਰਾਂ 'ਚ ਬੈਠੇ ਨੇ ਤੇ ਸਾਈਡ 'ਤੇ ਜਿਹੜੀ ਮਤਲਬ ਵੀ ਹਰਿਆਲੀ ਆ ਉਹ ਬਹੁਤ ਖੂਬਸੂਰਤ ਲੱਗਦੀ ਪਈ ਆ। ਖਾਣਾ ਦਾਣਾ ਜਿਹੜਾ ਡੰਗਰਾਂ ਦਾ ਉਹ ਆਪਾਂ ਤਿਆਰ ਕਰ ਲਿਆ ਵਾ, ਤੇ ਮੱਝ ਵਾਸਤੇ ਆਪਾਂ ਜਿਹੜੀ ਉਹ ਲੇਟੀ ਆ ਉਹ ਤਿਆਰ ਕਰ ਲਈ ਆ ਤੇ ਕੱਢ ਲਈ ਆ, ਉਹਨੂੰ ਆਪਾਂ ਪਾ ਦੇਣੀ ਆ ਬਸ। ਪੱਠੇ ਪੁੱਠੇ ਕੁਤਰ ਕੇ ਆਪਾਂ ਵਿਹਲੇ ਹੋ ਗਏ ਹਾਂ, ਫ੍ਰੀ ਆ ਹੁਣ, ਤੇ ਬਸ ਡੰਗਰ ਡੁੰਗਰ ਚੋ ਕੇ ਫਿਰ ਆਪਾਂ ਬਹਿ।
ਕੀ ਹਾਲ ਚਾਲ ਆ ਸਾਹਿਬਜੋਤ ਸਿੰਘ ਜੀ? ਠੀਕ ਠਾਕ ਹੋ? ਬੋਲੋ। ਕਿਵੇਂ ਆ? ਅਸੀਂ ਖੜ੍ਹੇ ਆ ਨਵੇਂ ਘਰ ਦੇ ਵਿੱਚ। ਤੁਸੀਂ ਸਾਡੇ ਨਵੇਂ ਘਰ ਦੀ ਲੁੱਕ ਦੇਖ ਸਕਦੇ ਹੋ ਪਿੱਛੇ। ਸਾਡੇ ਨਵੇਂ ਘਰ, ਰੈਨੋਵੇਟਡ ਹੋਮ।
ਸੋ ਟਾਈਮ ਦੇ ਨਾਲ ਹੀ ਆਪਣੇ ਜਿਹੜੇ ਕੰਮ ਜਿਹੜੇ ਨਿਬੇੜ ਕੇ ਤੇ ਤੁਸੀਂ ਵੀ ਪਈ ਬਹਿ ਬਹੂ ਜਾਇਆ ਕਰੋ, ਕਿਉਂਕਿ ਠੰਡ ਜਿਹੜੀ ਉਹ ਵੱਧ ਗਈ ਆ, ਤੇ ਬੱਚਿਆਂ ਨੂੰ ਜਿਹੜੇ ਉਹ ਗਰਮ ਕੱਪੜੇ ਪਾ ਕੇ ਰੱਖੋ ਤੇ ਡੰਗਰਾਂ ਵਗੈਰਾ ਨੂੰ ਵੀ ਜਿਹੜਾ ਟਾਈਮ ਨਾਲ ਅੰਦਰ ਕਰ ਦਿਆ ਕਰੋ, ਟਾਈਮ ਨਾਲ ਚੋ ਲਿਆ ਕਰੋ ਸਵੇਰੇ ਵੀ ਤੇ ਸ਼ਾਮੀਂ ਵੀ। ਤੇ ਫਿਰ ਕਿਉਂਕਿ ਆਪਾਂ ਵੀ ਜਿਹੜੇ ਨੇ ਉਹ ਡੈਡੀ ਨੇ ਵੀ ਤੇ ਆਪਾਂ ਵੀ ਨਾਲ ਹੈਲਪ ਕੀਤੀ ਤੇ ਮਿਲ ਜੁਲ ਕੇ ਆਪਾਂ ਸਾਰਾ ਕੰਮ ਜਿਹੜਾ ਨਿਪਟਾ ਕੇ ਤੇ ਫ੍ਰੀ ਹੋ ਕੇ ਟਾਈਮ ਨਾਲ ਬਹਿ ਜਾਈਦਾ ਵਾ।